ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾ ਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਸਮਰਾ ਡੇਅਰੀ ਫਾਰਮ ਤੇ ਪ੍ਰਦੀਪ ਬਾਈ ਦਾ ਨਾਮ ਆ ਦੋਸਤੋ, ਜਿੱਥੇ ਵੀਡੀਓ ਬਣਾ ਰਹੇ ਆ। ਵਪਾਰ ਦਾ ਕੰਮ ਹੈ, ਬਹੁਤ ਸਾਰੇ ਪਸ਼ੂ ਇੱਥੇ ਵਿਕਰੀ ਵਾਲੇ। ਇਹ ਕਰੀ ਦੀ ਹੈ ਵੀ ਥੋੜੇ ਜਿਹੇ ਪਸ਼ੂ ਤੁਹਾਨੂੰ ਦਿਖਾਏ ਜਾਣ, ਜਿਹਦੇ ਨਾਲ ਤੁਸੀਂ ਵੀਡੀਓ ਚੰਗੀ ਤਰ੍ਹਾਂ ਦੇਖ ਲਓ ਤੇ ਬਾਕੀ ਆ ਕੇ ਤੁਸੀਂ ਗੇੜਾ ਇੱਥੇ ਮਾਰੋ, ਇੱਥੇ ਆ ਕੇ ਪਸ਼ੂ ਦੇਖੋ, ਜਿਹੜਾ ਪਸ਼ੂ ਤੁਹਾਨੂੰ ਜੱਚਦਾ ਉਹ ਤੁਸੀਂ ਖਰੀਦ ਲਓ। ਸੋ ਅੱਜ ਪੰਜ ਗਾਵਾਂ ਦੀ ਵੀਡੀਓ ਹੈ, ਪੰਜਾਂ ਦੇ ਵਿੱਚ ਕੁਛ ਗਾਵਾਂ ਸੂਈਆਂ ਸਵਾਈਆਂ ਦੋਸਤੋ ਤੇ ਵਿੱਚ ਕੁਛ ਗੱਭਣ ਵੀ ਹੈ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਪਸ਼ੂ ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਪਸੰਦ ਦਾ ਖਰੀਦੋਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਪੰਜ ਨਗ ਦਿਖਾ ਰਹੇ ਆਪਾਂ।
ਹਾਂ, ਪੰਜ ਵਹਿੜਾਂ ਨੇ ਬਾਈ, ਦੋ ਪਲੂਣਾਂ ਨੇ, ਬਾਕੀ ਸੈਕਿੰਡ ਟਾਈਮਰ ਆ, ਦੋ ਵਹਿੜਾਂ ਸੂਈਆਂ, ਦੋਨਾਂ ਮਗਰ ਵੱਛੀਆਂ ਨੇ।
ਠੀਕ ਹੈ।
ਬਾਕੀ ਹੋਰ ਆ ਬਾਈ, ਹੁਣ ਆਪਣੇ ਕੋਲ ਮਨ ਵੀ ਸਿਲੈਕਟਡ ਜੇ ਜਾਨਵਰ ਆਪਾਂ ਲੈ ਕੇ ਆਉਣੇ ਆ। ਵੀ ਮੇਨ ਗੱਲ ਇਹ ਆ, ਹਰੇਕ ਵੀਰ ਨੂੰ ਆਪਾਂ ਇੱਥੇ ਵਹਿੜਾਂ ਰੋਜ਼ ਹੀ ਹਰ ਰੋਜ਼ ਲੈਣ ਆਉਂਦੇ ਨੇ। ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਇਹ 50 ਕਿਲੋ ਦੇਊਗੀ ਜਾਂ 40 ਕਿਲੋ ਦੇਊ। ਆਪਾਂ ਕਹਿੰਦੇ ਵੀਰੇ ਸਾਨੂੰ ਜਿਹੜੀ ਪਿੱਛੋਂ ਰਿਪੋਰਟ ਮਿਲੀ ਆਪਾਂ ਉਹ ਦੱਸ ਦੇਣੀ ਆ, ਅੱਗੇ ਤੈਨੂੰ ਵੀ ਪਤਾ ਵੀ ਇਹ ਕਿੰਨਾ ਦੇ ਸਕਦੀ।
ਸਹੀ ਹੈ। ਪਹਿਲੇ ਨੰਬਰ ਵਾਲੀ ਵੱਛੀ ਤੋਂ ਸ਼ੁਰੂ
ਫਸਟ ਟਾਈਮਰ ਵੱਛੀ ਆ ਬਾਈ। ਰੇਟ ਬਾਈ ਜਿੰਨੀਆਂ ਦੇ ਵੀ ਹੋਣਗੇ ਸਾਰੇ ਵਾਜਬ, ਜਿਵੇਂ ਉਦੋਂ ਆਪਾਂ ਪਾਏ ਸੀ ਉਸ ਤਰ੍ਹਾਂ। ਇਹ ਵੱਛੀ ਬਾਈ ਡੈਨਮਾਰਕ ਦੇ 40 116 ਦੇ ਸੀਮਨ ਦੀ ਆ। ਨਾਰਮਲ ਇਹਦੇ ਅੱਗੇ ਸੀਮਨ ਲੱਗਿਆ ਹੋਇਆ ਹੈਗਾ।
ਠੀਕ ਹੈ।
ਤੇ ਕੁਆਲਿਟੀ ਬਹੁਤ ਜ਼ਿਆਦਾ ਗਈ, ਮੰਨ ਕੇ ਅੱਡਰ ਆਰਡਰ ਦੀ ਵੀ ਹੋਰ ਥੋੜੇ ਮੌਸਮ 'ਚ ਹਵਾ ਚੱਲਦੀ ਕਰਕੇ ਨਮਾਇਆ ਨਹੀਂ ਮਾਲ ਸਵੇਰੇ।
ਦਿਨ ਕਿੰਨੇ ਲਊਗੀ ਇਹ?
ਦਿਨ ਹਫਤਾ ਲੈ ਜੂ ਬਾਈ ਜਗਜੀਤ, ਪਰ ਆਹ ਚੀਜ਼ਾਂ ਬਹੁਤ ਪਿਆਰੀਆਂ ਨੇ ਜਿੰਨੀਆਂ ਕਦੇ ਹੁੰਦੀਆਂ।
ਕੀ ਰੇਟ ਰਹਿਣਾ ਪ੍ਰਦੀਪ?
ਰੇਟ ਬਾਈ ਜਮਾ ਵਾਜਬ, 1,05,000 ਰੁਪਏ ਦੀ ਵੱਛੀ ਆਪਾਂ ਦੇ ਦਿੰਦੇ। ਫੁੱਲ ਸਾਈਜ਼ ਆ।
ਦੋਸਤੋ, ਵੱਡੇ ਕੱਦ ਕਾਠ ਦੀ ਇਹ ਵੈੜ, ਪਹਿਲਾ ਸੂਆ ਸੂੰਦੀ ਹੈ, 1,05,000 ਦੀ ਫਿਕਸ ਹਵਾਨਾ ਹੈ। ਦਿਨ ਹਜੇ ਹਫਤਾ ਲਊਗੀ ਸੂਣ ਦੇ ਵਿੱਚ। ਸੋ ਇਹਨੇ ਪਹਿਲਣ ਸੂਣਾ, ਅੱਗੋਂ ਹਵਾਨਾ ਸ਼ੁਰੂਆਤ ਹੁੰਦੀ ਹੈ, ਪਿਛਾਂਹ ਤੱਕ ਦੇਖੋ ਹਵਾਨਾ। ਘੁਮਾ ਦੇ ਇੱਕ ਗੇੜਾ ਹੋਰ ਬਈ ਇਹਦਾ ਵੀ।
ਚਮਕ ਬਹੁਤ ਆ ਬਾਈ, ਹਾਈਟ ਫੁੱਲ ਆ। ਕਈ ਵਾਰ ਵੀਰ ਕਹਿੰਦੇ ਨੇ ਪਤਾ ਨੀ ਰੇਟ ਜਾਂ ਵਾਜਬ ਜਾਂ ਕਰਤਾ ਵੀ ਕੋਈ ਵੀ ਛੋਟੀ ਛਾਟੀ ਨਾ ਹੋਵੇ। ਲੰਬਾਈ ਤੇ ਚਵਾਈ ਵਾਲਾ ਥਣ ਮਸ਼ੀਨ ਵਾਲਾ ਵੀ ਆ, ਦੂਜਾ ਵੀ ਆ। ਬਾਕੀ ਨੀਚਿਓਂ ਬਹੁਤ ਜ਼ਿਆਦਾ ਹੋਰ ਵੀ ਜ਼ਿਆਦਾ ਡਰਬੇ ਕਮਾਲ ਬਣਾਊਗੀ।
ਠੀਕ ਹੈ।
ਨਾੜਾਂ ਨੂੜਾਂ ਹੋਰ ਅੱਗਿਓਂ ਲੇਵਾ ਸਟਾਰਟ ਹੋ ਕੇ ਪਿੱਛੇ ਤੱਕ, ਬਾਕੀ ਲੰਬਾਈ ਬਹੁਤ ਆ ਬਈ, ਚਮਕ ਬਹੁਤ ਆ ਵੈੜ ਚ। ਵੀ ਜਿੱਦਾਂ ਹੁਣ ਬਾਈ ਇਹ ਵਾਜਬ ਰੇਟ ਆਪਣੇ ਜ਼ਿਮੀਂਦਾਰ ਕੋਈ ਭਰਾ ਨਵਾਂ ਫਾਰਮ ਵੀ ਸ਼ੁਰੂ ਕਰਦਾ ਜਾਂ ਹੋਰ ਅੱਗੇ ਬੱਚੇ ਤਾਂ ਚਲੋ ਬੰਦੇ ਨੇ ਆਪਣੇ ਸੀਮਨ ਲਾ ਕੇ ਅੱਗੇ ਕੱਢਣੇ ਹੁੰਦੇ ਨੇ।
ਢਾਂਚਾ ਦੋਸਤੋ ਕਹਿਣ ਦਾ ਮਤਲਬ ਚੰਗਾ ਹੈ, ਇਹ ਤੋਂ ਬਰੀਡਿੰਗ ਕਰ ਸਕਦੇ ਹੋ। ਇੱਕ ਵੱਛੀ ਦਿਖਾਉਣੇ ਆ 2 ਨੰਬਰ ਦੇ ਉੱਤੇ। ਪ੍ਰਦੀਪ ਬਾਈ ਕੀ ਡਿਟੇਲ?
ਇਹ ਬਾਈ ਦੋ ਦੰਦ ਆ ਤੇ ਸਟਿੱਕਰ ਦੀ ਆਪ ਆ।
ਤੇ ਅੱਗੇ ਇਹਦੇ ਕੈਸ ਕਾਰਡ ਆ, ਪਤਾ ਨਹੀਂ ਕਿਹੜਾ ਉਹ ਲੱਗਿਆ ਹੋਇਆ ਹੈਗਾ। ਇਹਦੇ ਅੱਜ 15 ਦਿਨ ਰਹਿ ਗਏ ਕਰਮ ਵਾਲੀ ਦੇ। ਪਹਿਲਾਂ ਆਪਾਂ ਇਹ ਦਿਖਾਈ ਨਹੀਂ ਹੈਗੀ। ਆਪਣੇ ਭਰਾ ਤੋਂ ਲਈ ਹੈਗੀ, ਉਹ ਮੁੰਡਾ ਆਪਣਾ ਵੀਰਾ ਪਿੱਛੇ ਹੁਣ ਉਹਨਾਂ ਨੇ ਵੈੜ ਲਈ ਸੀ ਬੋਲੀ ਤੇ ਬਾਈ ਦੇ ਨਾਲ, ਉੱਥੇ ਜੌਲੀ ਦੇ ਨਾਲ। ਜੌਲੀ ਬਾਈ ਨੇ ਮੁੱਲ ਲਾਏ ਸੀ, ਉਹਨੇ ਵੀ ਫਿਰ ਜੌਲੀ ਬਾਈ ਲੈ ਗਿਆ ਸੀਗਾ। ਤੇ ਉਹਨਾਂ ਦੇ ਫਾਰਮ 'ਚ ਵੱਛੀ ਲਈ ਆ ਬਾਈ, ਪ੍ਰੋਪਰ ਰਿਕਾਰਡ ਆ। ਦੁੱਧ ਕਰਮ ਵਾਲੀ ਪ੍ਰਮਾਤਮਾ ਸੁੱਖ ਰੱਖੇ, ਪਹਿਲਾਂ ਨੂੰ ਵੱਛੀ 35 ਤੋਂ 40 ਕਿਲੋ ਦੁੱਧ ਪਾ ਦੂ। ਜਿੱਦਾਂ ਹੁਣ ਆਪਣੇ ਵੀਰ ਕਹਿੰਦੇ ਨੇ ਫਾਰਮ 'ਚ ਵੀ ਆਪਾਂ ਸਿਰੇ ਵਾਲੀ ਵੱਛੀ ਲੈਣੀ ਆ, ਹੁਣ ਇਹ ਤਾਂ ਬਾਈ ਆਪਾਂ ਨੂੰ ਪਤਾ ਮਿਹਨਤ ਆ 10 12 15 ਸਾਲਾਂ ਦੀ ਜਿਹੜੇ ਵੀਰ ਤੋਂ ਆਈ ਆ। ਖੋਲ ਪੁੱਤ, ਦੋ ਦੰਦ ਆ ਬਾਈ।
ਠੀਕ ਹੈ।
ਅੱਡਰ ਕੁਆਲਿਟੀ ਹੋਰ ਬੇਮੁੱਲੀ ਆ। ਰੇਟ ਇਹਦਾ ਬਾਈ ਮੰਨ ਕੇ 2,25,000 ਰੁਪਏ ਦੀ ਵੱਛੀ ਆਪਾਂ ਦੇਵਾਂਗੇ।
2.25 ਲੱਖ ਦੀ ਦੋਸਤੋ ਵੈੜ ਮਿਲੂਗੀ।
ਜਿਹੜੇ ਵੀਰ ਤੋਂ ਆਈ ਆ ਉਹਨੇ ਵੀਡੀਓ ਵੇਖਣੀ ਆ, ਸਾਰੇ ਵੇਖਦੇ ਆ, ਪਰ ਫੁੱਲ ਹੀ ਮੁੱਲ ਲਾ ਕੇ ਲਈ। ਇਹਦੇ ਵਿੱਚ ਇਹ ਨਹੀਂ ਹੈ ਕੋਈ ਵੀ ਆਪਾਂ 20 25,000 ਕੋਈ ਕਮਾਈ ਵਾਲਾ ਸਾਧਨ ਨੂੰ। ਪਹਿਲਾਂ ਆਪਾਂ ਵਿਖਾਈ ਵੀ ਨਹੀਂ, ਮਹੀਨੇ ਦੀ ਕੱਚੀ ਲਈ ਸੀ ਉਹ ਤੋਂ ਆਪਾਂ ਇਹ।
ਠੀਕ ਹੈ।
ਆਪਣੇ ਕੋਲੇ ਫਾਰਮ ਤੇ ਆ, ਪਰ ਆਪਾਂ ਅੱਜ ਵੀਡੀਓ 'ਚ ਪਾਈ ਆ ਕਿਉਂਕਿ ਹੁਣੇ ਕਰਮ ਵਾਲੀ ਵੀ ਚਲੋ ਨੇੜੇ ਲੱਗੀ ਆ।
ਸੋ ਢਾਂਚਾ, ਹਾਈਟ, ਲੈਂਥ ਦੇਖੋ ਦੋਸਤੋ ਵੱਛੀ ਦੀ। ਇਹ ਦੋ ਦੰਦ ਹੈ, ਸੂਆ ਪਹਿਲਾ ਸੂਆ।
ਸੈਕਸਰ ਸੀਮਨ ਆ ਬਾਈ ਇਹਦੇ।
ਠੀਕ ਹੈ।
ਬਾਈ ਦਾ ਨੰਬਰ ਦੇ ਦਾਂਗੇ, ਉਹਦੇ ਨਾਲ ਗੱਲ ਕਰ ਲਿਓ ਸਾਰੀ, ਆਪਾਂ ਨੂੰ ਕੋਈ ਚੱਕਰ ਨਹੀਂ। ਬਾਕੀ ਵੈਕਸੀਨੇਸ਼ਨ ਸਾਰੀ ਹੋਈ ਹੋਈ ਹੈ ਇਹਦੀ। ਬਾਕੀ ਸਾਰੇ ਬਲੱਡ ਸੈਂਪਲਾਂ 'ਚ ਪਾਸ ਆ। ਜੇ ਕਿਸੇ ਵੀਰ ਨੇ ਕਰਾਉਣੇ ਹੋਣ ਕੋਈ ਟੈਨਸ਼ਨ ਨਹੀਂ, ਆਪਣੀ ਕਰਵਾ ਸਕਦਾ।
ਠੀਕ ਹੈ। ਸੋ ਦੋਸਤੋ ਟੈਸਟ ਕਿਸੇ ਵੀ ਗਾਂ ਦਾ ਕਿਸੇ ਵੀ ਕਿਸਮ ਦਾ ਕਰਾਉਣਾ ਚਾਹੋ ਤਾਂ ਕਰਾ ਕੇ ਲਿਜਾ ਸਕਦੇ ਹੋ। ਹਵਾਨਾ ਫਿਕਸ ਰੱਖੂਗੀ, ਬਣਾਊਗੀ ਕਾਫੀ ਵੱਡਾ ਹਵਾਨਾ, ਲੱਤਾਂ ਲੁੱਤਾਂ ਦੀ ਚੰਗੀ ਸਾਫ ਸੁਥਰੀ ਹੈ।
ਉੱਪਰੋਂ ਵੀ ਬਾਈ ਬਾਹਲੀ ਸਟ੍ਰੇਟ ਆ, ਸੋਹਣਾ ਪਾਣਾ ਹੋਰ ਆ, ਕਹਿਣ ਦਾ ਮਤਲਬ ਬਈ ਕੋਈ ਮੁੱਲ ਹੀ ਨਹੀਂ।
ਇਹਦੇ ਨਾਲ ਪ੍ਰਦੀਪ ਇੱਕ
ਇਹ ਬੈੜ ਬਾਈ ਦੂਜਾ ਸੂਆ ਸੂਗੀ। ਹੁਣ ਜਿਹੜੀ ਫਾਰਮ ਤੇ ਇਹਦੀ ਰਿਪੋਰਟ ਦਿੱਤੀ ਆਪਾਂ ਨੂੰ 37 38 ਕਿਲੋ ਦੁੱਧ ਦੀ ਦਿੱਤੀ ਆ। ਹਵਾਨਾ ਇਹਦਾ ਹੀ ਫਿਕਸ ਆ, ਨਾੜਾ ਨੂੜਾ ਬਹੁਤ ਆ ਲੇਵੇ ਤੇ। ਰੇਟ ਬਾਈ ਇਹਦਾ ਵਾਜਬ ਹੋਣਾ 1,35,000 ਰੁਪਿਆ। ਤੋੜ ਦੇ ਦਿਨ ਬਾਈ 15 ਲਊਗੀ।
ਦਿਨ ਕਿੰਨੇ ਲੈ ਜੂ ਅੰਦਾਜ਼ਾ ਤੋੜ ਕੇ? 15 ਦਿਨਾਂ ਦੀ ਕੱਚੀ, 1.35 ਰੇਟ।
ਚਮਕ ਚਮਕ ਅੱਡਰ ਕੁਆਲਿਟੀ। ਹੁਣ ਉਦੋਂ ਆਪਾਂ ਬਾਈ ਇਕੱਠੀਆਂ ਵੈੜਾਂ ਦਾ ਮੁੱਲ ਪਾਇਆ ਸੀ 137।
ਹੂੰ
ਇੱਕ ਭਰਾ ਨੇ ਫੋਨ ਲਾਇਆ, ਕਹਿੰਦਾ ਮੇਰੀਆਂ ਹੋ ਗਈਆਂ।
ਹੂੰ
ਕਹਿਣ ਦਾ ਮਤਲਬ ਵੀ ਵਾਜਬ ਹੁਣ ਇਦਾਂ ਦੀ ਗਾਂ ਦਾ ਆਪਾਂ ਉਹੀ ਇਦਾਂ ਹੀ ਫਲਾਸ ਹੋਟਲ ਵਾਲਾ ਕਹਿੰਦੀ 1,80,000 90,000 ਰੇਟ ਆ, ਪਰ ਨਹੀਂ, ਵੱਡੇ ਢਾਂਚੇ ਦੀ ਵੱਛੀ ਆ, 6 ਦੰਦ ਆ ਬਾਈ।
ਹੂੰ ਅੱਛਾ, ਉਸ ਦਿਨ ਉਹ ਹੋ ਗਈਆਂ ਸਾਰੀਆਂ ਸੇਲ ਬਾਈ?
ਉਹ ਬਾਈ ਚੱਕਦੇ ਸੀ ਇਕੱਠੀਆਂ ਇਕੱਠੀਆਂ ਚੱਕਦੇ, ਐ ਨਹੀਂ ਹੈਗਾ ਕੱਲੀ ਕੱਲੀ ਨਹੀਂ ਵੇਚੀ।
ਠੀਕ ਹੈ।
ਬਈ ਰੇਟ ਨਹੀਂ ਪਤਾ ਹੁਣ ਜਿਵੇਂ ਇਹ ਵੈੜ ਆ, ਇਹਦੇ ਨਾੜਾ ਨੂੜਾ ਅੱਗੇ ਪਿੱਛੇ ਢਾਂਚਾ।
ਹੂੰ
ਬਾਕੀ ਮੇਨ ਗੱਲ ਹੁੰਦੀ ਆ ਬਾਈ, ਦੇਖ ਜਿਹੜਾ ਵੀਰ ਲੈਣ ਆਉਂਦਾ ਅਗਲੇ ਨੇ ਨਗਦ ਕੈਸ਼ ਪੇਮੈਂਟ ਦੇਣੀ ਹੁੰਦੀ ਆ, ਵੀ ਬਹੁਤ ਕੁਝ ਸੋਚਦਾ, ਪਰ ਆਪਾਂ ਮੁੱਲ ਨਹੀਂ ਫਾਲਤੂ।
ਹੂੰ ਹੂੰ
ਅੱਜ ਦੇ ਟਾਈਮ 'ਚ ਜਿਹੜੀ ਮਰਜ਼ੀ ਮੇਲੇ ਤੇ ਬੰਦਾ ਵਗ ਜੇ, ਕਿਤੇ ਵਗ ਜੇ, ਇਦਾਂ ਦੀਆਂ ਵੈੜਾਂ ਦਾ 2 ਲੱਖ 2.5 ਲੱਖ ਅਗਲਾ ਮੰਗਦਾ।
ਬੰਦ ਬਈ, ਠੀਕ ਹੈ,
ਵੱਡੇ ਢਾਂਚੇ ਦੀ ਆ ਬਾਈ ਪੂਰੀ, ਬਾਕੀ ਵਧੀਆ ਜਾਨਵਰ ਆ।
ਸਹੀ ਹੈ। ਹੱਥੀਂ ਚਵਾਈ ਵਾਲਾ ਥਣ ਦੋਸਤੋ ਤੇ ਫਿਕਸ ਹਵਾ।
ਹਾਂ ਬਾਈ, 35 ਕਿਲੋ ਦੁੱਧ ਤੋਂ ਬਾਈ ਇਹ ਮਰਦੀ ਨਹੀਂ। ਚਲੋ ਆਪਾਂ ਨੂੰ ਚਾਹੇ ਬਾਈਆਂ ਨੇ 38 ਦੱਸਿਆ ਚਾਹੇ 40। ਤੇ ਇਧਰਲੇ ਪਾਸੇ ਵੀ ਆ ਨਾੜਾਂ ਨੂੜਾਂ ਦੀ ਜਿੱਦਣ ਇਹ ਤਿਆਰ ਹੋ ਗਈ, ਆਹ ਚੀਜ਼ਾਂ ਦੇਖ।
ਸਹੀ। ਉਹ ਵੱਡਾ ਢਾਂਚਾ, ਇੱਕ ਸੂਈ ਸਵਾਈ ਗਾਂ ਹੈ।
ਇਹਦੇ ਬਾਈ ਰਮਾਡਾ ਦੀ ਵੱਛੀ ਆ ਮਗਰ, 3 ਦਿਨਾਂ ਦੀ ਸੂਈ ਆ, ਜੇਰ ਵਗੈਰਾ ਡਨ ਆ।
ਹੂੰ ਹੂੰ
ਇਸ ਟਾਈਮ ਮੰਨ ਕੇ ਵੀ ਆਪਣੇ ਕੋਲ ਉਹ ਤਾਂ ਹੈ ਨਹੀਂ ਵੀ ਆਪਾਂ ਵੀਡੀਓ ਬਣਾਉਣ ਦੇ ਮਾਰੇ ਪਤਾ ਇਹਨੂੰ ਬਾਜ਼ਾਰ ਛੱਡ ਦਾਂਗੇ।
ਹੂੰ
ਹੁਣ 25 ਕਿਲੋ ਨੈਟ ਬੋਲੀ ਤਿਆਰ ਆ ਬਾਈ।
ਠੀਕ ਹੈ।
ਤੋਰ ਪਤਾ ਇਹਦਾ 28 ਤੋਂ 29 ਕਿਲੋ ਦੁੱਧ ਬਾਈ, ਪਹਿਲੇ ਸੂਏ ਦੀ ਰਿਪੋਰਟ ਆ, ਘਰੇਲੂ ਆਪਾਂ ਇਹ ਲਈ ਆ ਵੈੜ।
ਠੀਕ ਹੈ।
ਤੇ ਦੁੱਧ ਕਰਮ ਵਾਲੀ 30 ਤੋਂ ਪਲੱਸ ਇਹ ਇਸ ਵਾਰ ਵੀ ਪੂਰਾ ਵਧੀਆ ਦੇ ਦੂ। ਰੇਟ ਦਾ ਜਿਹੜਾ ਜਮਾ ਵਾਜਬ ਆ, 1.25 ਲੱਖ ਰੁਪਏ ਦੀ ਵੱਛੀ ਇਹ ਆਪਾਂ ਦੇ ਦਾਂਗੇ।
ਸੋ ਦੋਸਤੋ
ਬਾਕੀ ਰੇਟ ਬਾਈ ਜਿੰਨੇ ਹੁੰਦੇ ਆਪਣੇ ਇਹੀ ਹੁੰਦੇ ਆ, ਪਰ ਇੰਨਾ ਜ਼ਰੂਰ ਹੁੰਦਾ ਵੀ ਚਲੋ ਜੇ ਕੋਈ ਜੋਟਾ ਵੀਰ ਕਿਤੋਂ ਵੀ ਪਰਚੇਜ ਕਰਦਾ, ਉਹਦੀ ਪਹੁੰਚ ਜ਼ਰੂਰ ਕਰ ਦਿਆਂਗੇ।
ਠੀਕ ਹੈ। ਸੋ ਦੋ ਗਾਵਾਂ ਦੀ ਪਹੁੰਚ ਇਕੱਠੀ ਹੋ ਜੂਗੀ, ਉਹ ਪਹੁੰਚ ਪ੍ਰਦੀਪ ਦੀ ਰਹੂਗੀ। ਘੁਮਾ ਦੇ ਇੱਕ ਗੇੜਾ ਹੋਰ।
ਬਹੁਤ ਸੋਹਣਾ ਬਾਈ ਥਣ ਲੱਗਿਆ ਹੋਰਗਾ। ਆਪਣੇ ਕੋਲੇ ਵਹਿੜਾਂ ਸੂਈਆਂ ਨੇ, ਕੋਈ ਜੇਰ ਵਗੈਰਾ ਤੋਂ ਲਾ ਕੇ ਚਵਾਈ ਇੰਨੀ ਕੁ ਵਧੀਆ, ਚਾਹੇ ਆਪਾਂ ਹੱਥੀਂ ਚੋ ਲਓ ਚਾਹੇ ਮਸ਼ੀਨ ਤੇ ਲਾ ਲਓ। ਜਦੋਂ ਹਲੇ ਬਾਈ ਟਾਈਮ ਨਹੀਂ, ਜੋ ਚਵਾਈ ਦੇ ਟਾਈਮ 5:30 ਵਜੇ ਤਾਂ ਇਹ ਐ ਮੰਨ ਕੇ ਚੱਲ ਬਾਈ ਫਟ ਫਟ ਜਾਂਦੇ। ਹੁਣ ਤੀਜੇ ਦਿਨ ਮੰਨ ਲਾ ਬਾਈ 25 ਕਿਲੋ ਬੌਲੀ ਵੀ ਬਹੁਤ ਵੱਡੀ ਗੱਲ ਆ। ਤਿਆਰ ਕਰੀ ਫਿਰਦੀ ਆ ਹੁਣ।
ਲਾਸਟ ਉੱਤੇ ਜਿਹੜੀ ਗਾਂ ਦਿਖਾਉਣੀ ਹੈ ਦੋਸਤੋ, ਬੜੀ ਚੰਗੀ ਗਾਂ ਢਾਂਚੇ ਵੱਲੋਂ। ਬਾਕੀ ਡਿਟੇਲ ਬਾਈ ਨੇ ਦੱਸਣੀ ਹੈ, ਰੇਟ ਇਸ ਵੀਰ ਨੇ
ਇਹ ਵੀ ਬਾਈ ਇਹਦੇ ਮਗਰ ਵੀ ਵੱਛੀ ਹੈ ਕਰਮਾਂ ਵਾਲੀ ਦੇ। ਇਹਦਾ ਆਪਾਂ ਪਰ ਇਹ ਨਹੀਂ ਪਤਾ ਕੀਤਾ ਵੀ ਕਿਹੜੇ ਸੀਮਨ ਸੂਮਨ ਦੀ ਆ।
ਠੀਕ ਹੈ।
ਇਹ ਵੀ ਬਾਈ 6 ਦੰਦ ਆ, ਦੂਜਾ ਸੂਆ ਗਾ, ਤੇ ਇਹਦੇ ਥੱਲੇ ਵੀ ਬਾਈ ਅੱਜ ਚੌਥੇ ਦਿਨ ਹੁਣ ਬੌਲੀ 25 ਕਿਲੋ, ਸੇਮ ਬਰਾਬਰ ਹੀ ਚੱਲ ਰਹੀਆਂ ਨੇ ਦੋਨੇ।
ਕੀ ਰੇਟ ਰਹਿਣਾ ਇਹਦਾ ਪ੍ਰਦੀਪ?
ਰੇਟ ਬਾਈ ਇਹਦਾ ਜਮਾ ਲੈਣ ਦੇਣ ਵਾਲਾ ਰੇਟ 1,55,000 ਰੁਪਇਆ ਬਾਈ।
ਠੀਕ ਹੈ, ਤੋਰੀਂ ਬਈ। 155। ਹਵਾਨੇ ਤੇ ਨਾੜਾਂ ਇਹਦੇ ਸਾਰੇ ਹੀ ਹਵਾਨੇ ਦੇ ਉੱਤੇ ਬਹੁਤ ਸੋਹਣੀਆਂ ਦਿਸਦੀਆਂ, ਢਾਂਚਾ ਤੁਸੀਂ ਦੇਖ ਹੀ ਰਹੇ ਹੋ।
ਬਹੁਤ ਵਧੀਆ ਗਾਂ ਬਾਈ, 35 ਕਿਲੋ ਦੁੱਧ ਇਹ ਨਾਰਮਲ ਕਰਮਾਂ ਵਾਲੀ ਦੇ ਦੂ। ਬਾਕੀ ਪਰ ਸਾਰੇ ਭਰਾ ਸਿਆਣੇ ਆ, ਆਪਾਂ ਇਹ ਸੋਚ ਕੇ ਰੱਖਿਆ ਬਾਈ ਕੰਮ ਵੀ ਆਪਾਂ ਸਾਹਮਣੇ ਵਾਲਾ ਵੀਰ ਵੀ ਨਾ ਅਗਲੇ ਨੂੰ ਨੁਕਸਾਨ ਹੋਵੇ, ਆਪਣਾ ਵੀ ਨਾ ਹੋਵੇ, ਆਪਾਂ ਦੋ ਪੈਸੇ ਪ੍ਰੋਫਿਟ ਘੱਟ ਲੈ ਲਾਂਗੇ, ਗਾਹਕ ਵੱਧ ਹੀ ਜੁੜਦਾ ਬਾਈ।
ਠੀਕ ਹੈ।
ਹੁਣ ਨਾੜਾਂ ਨੂੜਾਂ ਬਾਈ ਜਿੱਦਣ ਇਹ ਪੂਰੇ ਪ੍ਰੋਪਰ ਮਿਲਕਿੰਗ ਤੇ ਆ ਗਈ, ਟਾਈਮ ਤੋਂ ਟਾਈਮ ਇਹਦੇ ਨਾੜਾਂ ਦਿਸਿਆ ਕਰਨੀਆਂ ਲੇਵੇ ਵਿੱਚ, ਪਿੱਛੋਂ ਵੀ ਅੱਗੋਂ ਵੀ ਸਾਰੇ, ਕਿਉਂਕਿ ਹਲੇ ਤੀਜੇ ਚੌਥੇ ਦਿਨ ਤਾਂ ਕੁਝ ਵੀ ਨਹੀਂ ਹੁੰਦਾ।
ਕਮਾਲ ਆ ਬਈ। ਸੋ ਇਹ ਗਾਵਾਂ ਸੀਗੀਆਂ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ। ਪੰਜ ਨਗ ਦਿਖਾਏ ਆ, ਜਦੋਂ ਨੂੰ ਆਓਗੇ ਉੱਥੇ ਦੋ ਚਾਰ ਨਗ ਹੋਰ ਵੀ ਆਏ ਖੜੇ ਹੋਣਗੇ। ਬਾਕੀ ਤੁਸੀਂ ਜਿਹੜਾ ਪਸ਼ੂ ਇਹਨਾਂ ਚੋਂ ਜੱਚਦਾ ਉਹ ਖਰੀਦ ਲਿਓ ਜੇ, ਤੇ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।